ਸੋ ਅੱਜ ਤੁਹਾਨੂੰ ਦਿਖਾਣੇ ਆ ਕਿ ਸਟ੍ਰਾਬੇਰੀ ਦੀ ਫਸਲ ਜਿਹੜੀ ਆ, ਉਹ ਕਿੱਦਾਂ ਲੱਗਦੀ ਹੈਗੀ ਆ। ਕਈ ਜਣਿਆਂ ਦੇ ਸਵਾਲ ਮੈਨੂੰ ਆ ਰਹੇ ਸੀਗੇ ਕਿ ਭਾਜੀ, ਤੁਸੀਂ ਦੱਸੋ ਕਿ ਸਟ੍ਰਾਬੇਰੀਆਂ ਜਿਹੜੀਆਂ ਹੈ, ਇਹਦੀ ਫਸਲ ਕਿੱਦਾਂ ਲੱਗਦੀ ਹੈ। ਤੇ ਅੱਜ ਮੈਂ ਇਸ ਵੀਡੀਓ ਦੇ ਅੰਦਰ ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗਾ A to Z ਕਿ ਸਟ੍ਰਾਬੇਰੀ ਜਿਹੜੀ ਹੈਗੀ ਹੈ, ਇਹ ਕਿੱਦਾਂ ਲੱਗਦੀ ਹੈਗੀ ਹੈ। ਆਹ ਜਿਹੜੀ ਸਟ੍ਰਾਬੇਰੀ ਹੈਗੀ ਹੈ, ਇਹ ਸਾਰੀ ਦੀ ਸਾਰੀ ਅਸੀਂ 5 ਕਿੱਲਿਆਂ ਦੇ ਵਿੱਚ ਲਗਾਈ ਹੋਈ ਹੈ, ਠੀਕ ਹੈ। ਸੋ ਇਹ 5 ਕਿੱਲਿਆਂ ਦੇ ਅੰਦਰ ਸਟ੍ਰਾਬੇਰੀ ਲੱਗੀ ਹੈਗੀ ਆ। ਸੋ ਜਿੱਦਾਂ ਕਿ ਕੋਈ ਵੀ ਫਸਲ ਜਿਹੜੀ ਲਾਈ ਦੀ ਅਸੀਂ ਨਾ, ਉਹਦੇ ਵਿੱਚ ਸਭ ਤੋਂ ਪਹਿਲਾ ਕੰਮ ਜਿਹੜਾ ਹੁੰਦਾ ਆ, ਉਹ ਇਹ ਹੈਗਾ ਕਿ ਖੇਤ ਨੂੰ ਜਿਹੜਾ ਹੈਗਾ ਉਹਦੀ ਵਹਾਈ ਕਰਨੀ ਹੁੰਦੀ ਹੈ। ਸੋ ਇਹ 5 ਕਿੱਲਿਆਂ ਨੂੰ ਪਹਿਲਾਂ ਇਹਨੂੰ ਵਾਹਣਾ ਹੈ ਚੰਗੀ ਤਰ੍ਹਾਂ, ਪੂਰਾ ਸਾਫ਼ ਕਰਨਾ ਆ ਤੇ ਉਸ ਤੋਂ ਬਾਅਦ ਇਹਦੀਆਂ ਵੱਟਾਂ ਜਿਹੜੀਆਂ ਹੈਗੀਆਂ, ਉਹ ਪਾਈ ਦੀਆਂ ਹੈਗੀਆਂ। ਸੋ ਇਹ ਹੈਗਾ ਸਭ ਤੋਂ ਪਹਿਲਾ ਕੰਮ ਇਹਦਾ, ਸਟ੍ਰਾਬੇਰੀ ਦਾ। ਜਿਹੜੀ ਫਰੈਸ਼ ਸਟ੍ਰਾਬੇਰੀ ਹੁੰਦੀ ਹੈ, ਉਹਦੀ ਇੱਕ ਖਾਸੀਅਤ ਹੈ ਕਿ ਜਦੋਂ ਤੁਸੀਂ ਖਾਂਦੇ ਹੋ, ਮਿੱਠੀ ਬਹੁਤ ਹੁੰਦੀ ਹੈ, ਮਿੱਠੀ ਹੁੰਦੀ ਹੈ ਔਰ ਮੂੰਹ 'ਚ ਪਾਉਂਦੇ ਸਾਰ ਹੀ ਉਹਦੇ ਵਰਗਾ ਟੇਸਟ ਤੁਹਾਨੂੰ ਕਦੀ ਨਹੀਂ ਮਿਲੇਗਾ, ਚਾਹੇ ਤੁਸੀਂ ਸਟੋਰ ਤੋਂ ਬਾਏ ਕਰ ਲਓ, ਕੁਛ ਵੀ ਕਰ ਲਓ। ਸੋ ਇਹ ਇੱਕ ਬਹੁਤ ਵੱਡੀ ਖਾਸੀਅਤ ਹੁੰਦੀ ਹੈਗੀ ਹੈ ਜਿਹੜੀ ਫਰੈਸ਼ ਤੁਸੀਂ ਸਟ੍ਰਾਬੇਰੀ ਤੋੜਦੇ ਹੈਗੇ ਆ। ਹੁਣ ਤੁਸੀਂ ਆਹ ਦੇਖ ਸਕਦੇ ਹੋ, ਬੂਟੇ ਆ ਸਟ੍ਰਾਬੇਰੀ ਦੇ, ਹੈ ਨਾ। ਇਹ 12-13 ਇੰਚ ਇਹਦੀ ਜਿਹੜੀ ਹਾਈਟ ਹੈਗੀ ਆ, ਸਿਰਫ ਇੰਨੀ ਕੁ ਹੁੰਦੀ ਆ। ਸਤੰਬਰ ਦੇ ਅੰਦਰ ਇਹ ਬੂਟੇ ਲਾ ਦਿੱਤੇ ਜਾਂਦੇ ਆ। ਸਤੰਬਰ ਤੋਂ ਬਾਅਦ ਫਿਰ ਅੱਗੇ ਚੱਲ ਕੇ ਨਾ ਠੰਡ ਆ ਜਾਂਦੀ ਆ ਔਰ ਬੂਟੇ ਜਿਹੜੇ ਹੈਗੇ ਆ, ਕੰਪਨੀ ਇੱਕ ਪੱਕੇ ਆਰਡਰ ਕਰੀਦੇ ਆ ਔਰ ਉਹ ਇਹ 25 ਸੈਂਟ ਤੋਂ ਲੈ ਕੇ 50 ਸੈਂਟ ਦਾ ਇੱਕ ਬੂਟਾ ਲੱਗਦਾ ਹੈਗਾ। ਸੋ ਇਸ ਤਰ੍ਹਾਂ ਫਿਰ ਇਹ ਬੂਟੇ ਜਿਹੜੇ ਹੈਗੇ ਆ, ਸਤੰਬਰ ਦੇ ਅੰਦਰ ਲਗਾ ਦਿੱਤੇ ਜਾਂਦੇ ਆ ਔਰ ਲਗਾਉਣ ਤੋਂ ਬਾਅਦ ਕਿਉਂਕਿ ਵਿੰਟਰ ਆ ਜਾਂਦੀ ਹੈਗੀ ਆ। ਤੇ ਹੁਣ ਤੁਸੀਂ ਆਹ ਦੇਖੋ, ਆਹ ਜਿਹੜੀ ਸਟਰਾਜ਼ ਜਿਹੜੀਆਂ ਹੈਗੀਆਂ, ਇਸ ਤਰੀਕੇ ਦਾ ਜਿਹੜਾ ਇਹ ਹੈਗਾ, ਬੂਟਿਆਂ ਨੂੰ ਸਾਰਿਆਂ ਨੂੰ ਕਵਰ ਕਰ ਦਿੱਤਾ ਜਾਂਦਾ ਆ। ਆਹ ਜਿੱਦਾਂ ਇਹਦੀ ਆਹ ਬੂਰ ਜਿਹੀ ਹੈਗੀ ਆ, ਤੇ ਸਟਰਾ ਜਿਹਨੂੰ ਕਹਿੰਦੇ ਆ ਆਪਾਂ, ਇਹ ਜਿਹੜਾ ਸਟਰਾ ਹੈਗਾ ਆ, ਇਹ ਜਿਹੜਾ ਸਟਰਾ ਹੈਗਾ, ਇਹ ਸਾਰਾ ਬੂਟਿਆਂ ਦੇ ਉੱਤੇ ਕਵਰ ਕਰ ਦਿੱਤਾ ਜਾਂਦਾ ਸੋ that winter ਦੇ ਅੰਦਰ ਜਿਹੜੀ ਸਨੋ ਹੈਗੀ ਆ, ਉਹ ਇਹਨੂੰ ਡੈਮੇਜ ਨਾ ਕਰਨ ਪਲਾਂਟਸ ਨੂੰ। ਸੋ ਸਪਟੰਬਰ ਚ ਲਾਤਾ, ਇਹਨਾਂ ਨੂੰ ਕਵਰ ਕਰ ਦਿੱਤਾ ਔਰ ਫਿਰ ਆਉਂਦਾ ਹੈਗਾ ਨੈਕਸਟ ਈਅਰ ਅਪ੍ਰੈਲ। ਅਪ੍ਰੈਲ ਜਦੋਂ ਸਨੋ ਨਿਕਲ ਜਾਂਦੀ ਹੈ, ਉਸ ਵੇਲੇ ਅਪ੍ਰੈਲ ਦੇ ਅੰਦਰ ਇਹ ਜਿਹੜੇ ਬੂਟੇ ਹੈਗੇ ਆ, ਇਹਨਾਂ ਨੂੰ ਫਿਰ ਇਹ ਉੱਪਰੋਂ ਜਿਹੜੀ ਸਟਰਾ ਜਿਹੜੀ ਹੁੰਦੀ ਆ, ਉਹਨੂੰ ਕੱਢ ਦਿੱਤਾ ਜਾਂਦਾ ਹੈ। ਸੋ ਸਟਰਾ ਜਿਹੜੀ ਹੈ ਕੱਢਦੀ, ਬੂਟੇ ਉੱਤੋਂ ਨੰਗੇ ਹੋਣੇ ਸ਼ੁਰੂ ਹੋ ਜਾਂਦੇ ਆ, ਸਾਫ਼ ਹੋ ਜਾਂਦੇ ਆ ਤੇ ਫਿਰ ਉਸ ਤੋਂ ਬਾਅਦ ਜਿਹੜਾ ਹੈਗਾ ਇਹ ਆਪਣੇ ਆਪ ਗਰੋ ਕਰਦੇ ਹੈਗੇ ਆ। ਐਂਡ ਮਈ ਆਉਂਦਾ ਹੈਗਾ, ਜੂਨ ਤੱਕ ਫਿਰ ਇਹਦੇ ਵਿੱਚ ਸਟ੍ਰਾਬੇਰੀਆਂ ਜਿਹੜੀਆਂ ਛੋਟੀਆਂ ਛੋਟੀਆਂ ਲੱਗਣੀਆਂ ਸ਼ੁਰੂ ਹੋ ਜਾਂਦੀਆਂ ਔਰ ਪੂਰੀ ਦੀ ਪੂਰੀ ਫਸਲ ਜਿਹੜੀ ਆ ਉਹ ਇੱਕ ਸਾਲ ਦੇ ਅੰਦਰ ਰੈਡੀ ਹੋ ਜਾਂਦੀ ਹੈਗੀ ਆ। ਸਾਡੇ ਇੱਥੇ ਫਾਰਮ ਦੇ ਉੱਤੇ ਜਿਹੜਾ ਸਟ੍ਰਾਬੇਰੀਆਂ ਹੈਗੀਆਂ, ਉਹ ਇੱਕ ਫਸਲ ਜਿਹੜੀ ਹੈਗੀ ਆ, ਉਸ ਤੋਂ ਬਾਅਦ ਜਿਹੜੇ ਬੂਟੇ ਹੈਗੇ ਆ, ਉਹ ਯੂਜ਼ ਕਰ ਸਕਦੇ ਆ ਤੁਸੀਂ, ਲੇਕਿਨ ਇਹਨਾਂ ਦੇ ਵਿੱਚ ਵੀਡ ਵਗੈਰਾ ਬਹੁਤ ਜ਼ਿਆਦਾ ਆ ਜਾਂਦੀ ਹੈਗੀ ਹੈ ਤੇ ਉਸ ਕਰਕੇ ਇਹ ਸਾਰੇ ਦੇ ਸਾਰੇ ਇੱਕ ਸਾਲ ਬਾਅਦ ਹੀ ਵਾਹ ਦਿੱਤੇ ਜਾਂਦੇ ਹੈਗੇ ਆ। ਸੋ ਜੋ ਵੀ ਫਸਲ ਵਿਕ ਗਈ, ਵਿਕ ਗਈ ਔਰ ਜੋ ਵੀ ਫਸਲ ਦਾ ਕੰਮ ਹੋਣਾ ਸੀ, ਉਹ ਇੱਕ ਸਾਲ ਜਿਹੜਾ ਵੀ ਹੋਣਾ ਹੈ ਹੋ ਜਾਂਦਾ ਆ ਔਰ ਉਸ ਤੋਂ ਬਾਅਦ ਉਹ ਇਹਨੂੰ ਫਿਰ ਅਸੀਂ ਸਾਰੇ ਖੇਤਾਂ ਨੂੰ, ਸਾਰਿਆਂ ਨੂੰ ਇਹ ਵਾਹ ਦਿੱਤੀ ਜਾਂਦੀ ਹੈ। ਮੈਂ ਸਟ੍ਰਾਬੇਰੀਆਂ ਨਾਲ ਨਾਲ ਖਾਈ ਵੀ ਜਾਂਦਾ, ਨਾਲੇ ਮੈਂ ਤੁਹਾਡੇ ਨਾਲ ਗੱਲਾਂ ਕਰੀ ਜਾਂਦਾ, ਕਿਉਂਕਿ ਜਿੱਦਾਂ ਜਿੱਦਾਂ ਮੈਂ ਦੇਖਦਾ ਹਾਂ, ਸੋਹਣੀਆਂ ਸੋਹਣੀਆਂ ਸਟ੍ਰਾਬੇਰੀਜ਼ ਹੈ ਤੇ ਇਹ ਖਾਣ ਨੂੰ ਬਹੁਤ ਸਵਾਦ ਲੱਗਦੀਆਂ ਹੈਗੀਆਂ। ਦੇਖੀ ਸਟ੍ਰਾਬੇਰੀ? ਸੋ ਇਹ ਹੈਗੀ ਆ ਸਟ੍ਰਾਬੇਰੀਜ਼ ਐਂਡ ਮੂੰਹ ਦੇ ਅੰਦਰ ਪਾਉਂਦੇ ਹੀ ਡਿਸੋਲਵ ਹੋ ਜਾਂਦੀ ਹੈ। ਇਹ ਹੈਗੀ ਆ ਆਰਗੈਨਿਕ। ਹੁਣ ਇਹਦੇ ਉੱਤੇ ਕੋਈ ਹੋਰ ਖਾਸ ਇਨਵੈਸਟਮੈਂਟ ਨਹੀਂ ਹੈਗੀ ਆ। ਇਹ ਜਿਹੜੀਆਂ ਸਟ੍ਰਾਬੇਰੀਜ਼ ਹੈਗੀਆਂ, ਇਹ ਇੱਦਾਂ ਹੀ ਇਹਨਾਂ ਨੂੰ ਲਾ ਦਿੱਤਾ ਔਰ ਇਹ 'ਤੇ ਕੋਈ ਛਿੜਕਾਵ ਨਹੀਂ ਹੁੰਦਾ, ਆਰਗੈਨਿਕ ਹੁੰਦਾ ਸਾਰਾ ਕੁਝ। ਸਾਰੀ ਦੀ ਸਾਰੀ ਫਸਲ ਜਿਹੜੀ ਹੈ ਇਹ ਆਰਗੈਨਿਕ ਹੁੰਦੀ ਹੈ। ਸੋ ਇੱਦਾਂ ਆਪਾਂ ਤੋੜ ਕੇ ਖਾ ਵੀ ਲੈਂਦੇ ਹਾਂ ਤੇ ਕੋਈ ਟੈਨਸ਼ਨ ਵਾਲਾ ਕੰਮ ਨਹੀਂ ਹੈਗਾ, ਠੀਕ ਹੈ। ਸੋ ਇਹ ਹੈਗਾ ਥੋੜ੍ਹਾ ਜਿਹਾ ਇਹਦਾ ਕਿ ਅਸੀਂ ਇਹਨੂੰ ਕਿੱਦਾਂ ਸਟ੍ਰਾਬੇਰੀਆਂ ਨੂੰ ਲਾਉਂਦੇ ਹਾਂ। ਜਿਹੜੇ ਇਹ ਬੂਟੇ ਹੈਗੇ ਆ, ਕਾਫੀ ਦੂਰੋਂ ਇਹ ਆਏ ਹੋਏ ਆ। ਇਹ ਆਹ ਦੇਖੋ ਕਿੰਨਾ ਸੋਹਣਾ ਸਟ੍ਰਾਬੇਰੀ ਆ।
ਆਹ ਦੇਖੋ ਸਟ੍ਰਾਬੇਰੀ। ਸੋ ਇਹ ਬੂਟੇ ਜਿਹੜੇ ਆ ਨੋਵਾ ਸਕੋਸ਼ੀਆ ਤੋਂ ਆਉਂਦੇ ਆ। ਹਜੇ ਸਾਡਾ ਸੀਜ਼ਨ ਚੱਲ ਰਿਹਾ ਹੈਗਾ ਸਟ੍ਰਾਬੇਰੀਜ਼ ਦਾ ਔਰ ਬਹੁਤ ਵਧੀਆ ਸੀਜ਼ਨ ਜਿਹੜਾ ਹੈਗਾ ਚੱਲ ਰਿਹਾ ਇਸ ਵੇਲੇ ਔਰ ਜੁਲਾਈ ਦੇ ਐਂਡ ਤੱਕ ਇਹ ਸਾਰੇ ਦਾ ਸਾਰਾ ਆਲਮੋਸਟ ਲੱਗਦਾ। ਸੋ ਫਸਲ ਜਿਹੜੀ ਆ ਉਹ ਤਕਰੀਬਨ 1-1.5 ਮਹੀਨਾ ਰਹਿੰਦੀ ਹੈ। ਉਸ ਤੋਂ ਬਾਅਦ ਜਿਹੜੀ ਸਟ੍ਰਾਬੇਰੀਆਂ ਹੈਗੀਆਂ ਆ, ਉਹ ਖਤਮ ਹੋ ਜਾਂਦੀਆਂ, ਖਰਾਬ ਹੋ ਜਾਂਦੀਆਂ ਮੌਸਮ ਕਰਕੇ ਜਾਂ ਉੱਦਾਂ ਤੁਸੀਂ ਕਹਿ ਸਕਦੇ ਆ ਇਹ ਗਲ ਗੁਲ ਕੇ। ਤੇ ਇਹ ਹੁੰਦਾ ਸਟ੍ਰਾਬੇਰੀਆਂ ਦਾ ਜਿਹੜਾ ਲਾਈਫ ਸਾਈਕਲ ਹੈਗਾ, ਕੋਈ ਬਹੁਤਾ ਲੰਬਾ ਨਹੀਂ ਹੁੰਦਾ। ਇਸ ਕਰਕੇ ਸਾਨੂੰ 1.5 ਮਹੀਨੇ ਦੇ ਅੰਦਰ ਅੰਦਰ ਸਾਰੀ ਸਟ੍ਰਾਬੇਰੀਆਂ ਜਿਹੜੀਆਂ ਹੈਗੀਆਂ ਉਹ ਵੇਚਣੀਆਂ ਪੈਂਦੀਆਂ ਹੈਗੀਆਂ। ਤੇ ਇਹ ਪਾਣੀ ਦੇ ਲਈ ਇਹਨੂੰ ਆ ਸਪ੍ਰਿੰਕਲਰ ਸਿਸਟਮ ਲਾਏ ਹੁੰਦੇ ਆ। ਆ ਪਾਈਪਸ ਜਿਹੜੀਆਂ ਹੈਗੀਆਂ ਪੰਪ ਦੇ ਨਾਲ ਔਰ ਇਹ ਆ ਜਿਹੜਾ ਹੈਗਾ ਇਹਨੂੰ ਸਪ੍ਰਿੰਕਲਰ ਕਹਿੰਦੇ ਹੈਗੇ ਆ। ਇਹ ਇਦਾਂ ਪੂਰੇ ਦੇ ਪੂਰੇ ਖੇਤਾਂ ਦੇ ਅੰਦਰ ਵਿੱਚ ਵਿਛਾਏ ਹੁੰਦੇ ਹੈਗੇ ਆ ਔਰ ਇਹਨੂੰ ਸਟਾਰਟ ਕਰਨਾ ਹੁੰਦਾ। ਇਹ ਜਦੋਂ ਵੀ ਸਾਨੂੰ ਲੱਗਦਾ ਵੀ ਇਹ ਥੋੜ੍ਹੀ ਡਰਾਈਨੈਸ ਹੈਗੀ ਆ ਤੇ ਉਸ ਵੇਲੇ ਫਿਰ ਅਸੀਂ ਇਹਨੂੰ ਸਪ੍ਰਿੰਕਲਰਸ ਨੂੰ ਔਨ ਕਰਕੇ ਪੰਪ ਦੇ ਨਾਲ ਤੇ ਅਸੀਂ ਇਹਨੂੰ ਚਲਾ ਦਿੰਦੇ ਹਾਂ ਤੇ ਫਿਰ ਇਹ ਜਿਹੜਾ ਹੈਗਾ ਸਾਰਾ ਦਾ ਸਾਰਾ ਪਾਣੀ ਦੇ ਨਾਲ ਇਹਨੂੰ ਪੂਰਾ ਟੇਕ ਕੇਅਰ ਹੁੰਦੀ ਹੈਗੀ ਆ। ਸੋ ਇਹ ਜਿਹੜੀ ਮਸ਼ੀਨ ਹੈਗੀ ਆ ਜੀ, ਇਹਦੇ ਨਾਲ ਬੂਟੇ ਲੱਗਦੇ ਹੈਗੇ ਆ ਔਰ ਇਹਨੂੰ ਟਰੈਕਟਰ ਦੇ ਨਾਲ ਫਿੱਟ ਕਰ ਦਿੱਤਾ ਜਾਂਦਾ ਹੈਗਾ। ਇਹ ਇਸ ਤਰ੍ਹਾਂ ਲੱਗਦੀ ਹੈਗੀ ਹੈ ਮਸ਼ੀਨ ਇਹ। ਆਹ ਜਿਹੜਾ ਫਰੰਟ ਇਹਦਾ ਹੁੰਦਾ, ਇਹਨੂੰ ਟਰੈਕਟਰ ਨਾਲ ਲਗਾ ਕੇ ਤੇ ਇੱਥੇ ਬੈਠ ਜਾਂਦਾ ਬੰਦਾ, ਇੱਥੇ ਬੈਠ ਕੇ ਇੱਦਾਂ ਬੈਠ ਜਾਂਦਾ ਬੰਦਾ ਔਰ ਇੱਥੇ ਬੂਟੇ ਰੱਖੇ ਹੁੰਦੇ ਆ ਔਰ ਇੱਕ ਇੱਕ ਕਰਕੇ ਬੂਟਾ ਜਿਹੜਾ ਹੈਗਾ ਉਹ ਇੱਥੇ ਰੱਖਿਆ ਜਾਂਦਾ ਔਰ ਇਹ ਇੱਦਾਂ ਰੋਲ ਹੋ ਕੇ ਬੂਟਾ ਜਿਹੜਾ ਆਪਣੇ ਆਪ ਜ਼ਮੀਨ ਦੇ ਅੰਦਰ ਲੱਗਦਾ ਰਹਿੰਦਾ ਹੈਗਾ। ਸੋ ਇਹ ਲਾਉਣ ਦਾ ਇਹਦਾ ਇੱਕ ਮਸ਼ੀਨ ਹੈਗੀ ਹੈ ਜਿਹੜੀ ਇਹ ਲਗਾਉਂਦੀ ਹੈਗੀ ਹੈ ਬੂਟੇ, ਕਿਉਂਕਿ ਹੱਥਾਂ ਨਾਲ ਇੱਥੇ ਕੰਮ ਨਹੀਂ ਹੁੰਦਾ ਹੈਗਾ, ਹੱਥਾਂ ਨਾਲ ਬੂਟੇ ਨਹੀਂ ਲੱਗਦੇ ਹੈਗੇ। ਸੋ ਇਹ ਮਸ਼ੀਨ ਜਿਹੜੀ ਹੈਗੀ ਹੈ ਸਾਡੇ ਇਸ ਕੰਮ ਆਉਂਦੀ ਹੈਗੀ ਹੈ।
ਸੋ ਇਹ ਸੀਗਾ ਸਟ੍ਰਾਬੇਰੀ ਲਾਉਣ ਦਾ ਇਹ ਜਿਹੜਾ ਤਰੀਕਾ ਹੈਗਾ, ਕਿੱਦਾਂ ਲੱਗਦੀ ਹੈਗੀ ਸਟ੍ਰਾਬੇਰੀ ਕੈਨੇਡਾ ਦੇ ਵਿੱਚ। ਔਰ ਬਾਕੀ ਕੋਈ ਤੁਹਾਡਾ ਸਵਾਲ ਹੋਵੇ ਤੇ ਤੁਸੀਂ ਕਰ ਸਕਦੇ ਆ। ਕੋਈ ਵੀ ਤੁਹਾਡਾ ਸਵਾਲ ਹੋਵੇ ਤੇ ਤੁਸੀਂ ਮੈਨੂੰ ਕਮੈਂਟਸ ਦੇ ਅੰਦਰ ਲਿਖ ਸਕਦੇ ਹੈਗੇ ਆ। ਔਰ ਵੀਡੀਓ ਨੂੰ ਹਮੇਸ਼ਾ ਲਾਈਕ ਜ਼ਰੂਰ ਕਰਿਆ ਕਰੋ ਅਗਰ ਤੁਸੀਂ ਦੇਖਦੇ ਹੈਗੇ ਆ, ਤੁਹਾਨੂੰ ਪਸੰਦ ਆਉਂਦਾ ਵੀਡੀਓ, ਕਿਉਂਕਿ ਸਾਨੂੰ ਹੌਸਲਾ ਹੁੰਦਾ ਹੈ ਉਹਦੇ ਨਾਲ। ਔਰ ਮੇਰਾ ਚੈਨਲ ਜਿਹੜਾ ਹੈਗਾ ਉਹਨੂੰ ਸਬਸਕ੍ਰਾਈਬ ਵੀ ਕਰਿਆ ਕਰੋ, ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰੋ ਔਰ ਸ਼ੇਅਰ ਵੀ ਕਰੋ। ਸੋ ਇਹ ਸੀਗਾ ਮੇਰਾ ਛੋਟਾ ਜਿਹਾ ਵੀਡੀਓ, ਜਿਹੜੀ ਸਟ੍ਰਾਬੇਰੀਜ਼ ਕਿੱਦਾਂ ਲੱਗੀਆਂ ਕੈਨੇਡਾ ਦੇ ਅੰਦਰ, ਕਿਸ ਤਰ੍ਹਾਂ ਲਗਾਈਆਂ ਜਾਂਦੀਆਂ ਉਹਦੇ ਉੱਤੇ।